ਸਕਦਾ ਜਿਹਦੀ ਪਛਾਣ ਹੀ ਪਾਰਟੀ ਵਾਸਤੇ ਬਣੀ। ਸਾ ਮਨੋਹਰ ਸਿੰਘ ਗਿੱਲ ਦੀਆਂ ਗਰਾਂਟਾਂ ਵੰਡਦਾ ਵੰਡਦਾ ਕਿਸੇ ਨੂੰ ਪਤਾ ਲੱਗਾ ਰਟੌਲ ਕੌਣ? ਕਿਸੇ ਨੂੰ ਪਤਾ ਸੀ ਕੌਣ ਹੈ? ਕਿਸੇ ਨੂੰ ਨਹੀਂ ਸੀ ਪਤਾ। ਸਾ ਮਨੋਹਰ ਸਿੰਘ ਗਿੱਲ ਕੌਣ ਸਨ? ਸਾ ਮਨੋਹਰ ਸਿੰਘ ਗਿੱਲ ਕਾਂਗਰਸ ਦੇ ਰਾਜ ਸਭਾ ਦੇ ਐਮਪੀ ਸੀ, ਸਰਕਾਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ ਮੰਤਰੀ ਸਨ। ਬਿਲਕੁਲ ਤੁਹਾਡੇ ਗੁਆਂਢ ਦੇ ਵਿੱਚ ਪਿੰਡ ਉਹਨਾਂ ਦਾ। ਉਹਨਾਂ ਦੀਆਂ ਗਰਾਂਟਾਂ ਦੋ ਬੰਦੇ ਵੰਡਦੇ ਹੁੰਦੇ ਸੀ, ਜਿਹਦੇ ਨਾਲ ਇਹਦੀ ਪਛਾਣ ਬਣੀ। ਫਿਰ ਇੱਕ ਹੋਰ ਸਾਡੇ ਕਰੀਬੀ ਸਾਥੀ ਨੇ, ਫਿਰ ਉਹਨਾਂ ਨੇ ਇਹਦੇ ਮੋਢਿਆਂ ਤੇ ਹੱਥ ਰੱਖ ਦਿੱਤਾ। ਕੁਝ ਗਲਤੀਆਂ ਫਿਰ ਸਾਡੇ ਕੋਲ ਵੀ ਹੋਈਆਂ, ਕਰਾ ਲੈਂਦੇ ਲੋਕ। ਅਸੀਂ ਤਾਂ ਪਾਰਟੀ ਦੀ ਬਿਹਤਰੀ ਵਾਸਤੇ ਕਹੀਦਾ ਕਿ ਚਲੋ ਜਿਹੜਾ ਕੋਈ ਬੰਦਾ ਹੈ ਇਹਨੂੰ ਲੈ ਆਓ ਨਾਲ। ਪਤਾ ਨਹੀਂ ਸੀ ਕਿ ਇਹਦਾ ਰੋਲ ਕਿੰਨਾ ਕੁ ਘਾਤਕ ਤੇ ਕਿੰਨਾ ਖਤਰਨਾਕ ਹੋਏ। ਪਰ ਚਲੋ ਆਪਾਂ ਇਸ ਗੱਲ ਨੂੰ ਛੋਟਿਆਂ ਕਰਦੇ ਹੋਏ ਤੁਹਾਨੂੰ ਮੈਂ ਯਕੀਨ ਦਵਾਉਣਾ, ਇਹ ਹਮੇਸ਼ਾ ਵਾਸਤੇ ਸਾਡੀ ਜਮਾਤ ਤੋਂ ਬਾਹਰ। ਹੁਣ ਕਿਹੜੀ ਹੋਰ ਜਮਾਤ ਨੂੰ ਝੱਲਣਾ ਚਾਹੁੰਦੀ ਹੈ? ਅਜੇ ਤੇ ਝੋਨੇ ਗਿਆ, ਮੇਰਾ ਖਿਆਲ ਛੇ ਕੁ ਮਹੀਨੇ ਤੋਂ ਬਾਅਦ ਇੱਥੇ ਵੀ ਨਹੀਂ ਕੱਢ ਸਕਣਾ। ਉਹ ਮੈਂ ਤੁਹਾਨੂੰ ਯਕੀਨ ਦਵਾਉਣਾ, ਜਿਹਦਾ ਜ਼ਿਕਰ ਸਾਰੇ ਸਾਡੇ ਸਾਥੀਆਂ ਨੇ ਕੀਤਾ, ਜਿੱਥੇ ਤੱਕ ਵੀ ਤੁਹਾਡੀ ਇਹ ਲੜਾਈ ਹੋਏਗੀ, ਸਾਡੀ ਪਾਰਟੀ ਤੇ ਨੈਸ਼ਨਲ ਕਾਂਗਰਸ ਤੁਹਾਡਾ ਸਾਥ ਦੇ। ਤੁਸੀਂ ਸਾਡੇ ਹੋ ਤੇ ਅਸੀਂ ਤੁਹਾਡੇ ਹਾਂ, ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿੰਦਾ। ਹੁਣ ਇਸ ਲੜਾਈ ਦੇ ਵਿੱਚ ਤਗੜੇ ਹੋ ਕੇ ਜੂਝੋ। ਮੈਂ ਮੈਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ ਆਪਣਾ ਦੀ ਕਿ ਇਸ ਇਲੈਕਸ਼ਨ ਬਾਰੇ ਕੋਈ ਥੋੜੀ ਜਿਹੀ ਆਪਣੀ ਰਾਏ ਦਿਓ। ਮੈਂ ਕਿਹਾ ਇਹ ਸਰਕਾਰ ਤੇ ਰਾਏ ਕੀ ਦੇਣੀ ਹੈ ਸ਼ਹੀਦ ਸਾਹਿਬ, ਜਿੱਥੇ ਇੱਕ ਨਾਮੀ ਇੱਥੋਂ ਦਾ ਭਗੌੜਾ ਜਿਹੜਾ ਇਸ ਏਰੀਏ, ਉਸ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਕਿਹਾ, ਮੈਂ ਪਹਿਲੇ ਵੀ ਕੀਤਾ ਸੀ, ਤੇਰੇ ਨਾਲ ਵੀ ਉਹ ਕਰੂੰਗਾ। ਤੇ ਅਜੇ ਤੱਕ ਜਿਹੜੀ ਪਾਰਟੀ ਸਰਕਾਰ ਵਿੱਚ ਹੋਏ ਆਪਣੇ ਕੈਂਡੀਡੇਟ ਨੂੰ ਜਿਹੜੀ ਸੇਫਗਾਰਡ ਨਹੀਂ ਕਰ ਸਕਦੀ, ਜਿਹੜਾ ਉਹਦਾ ਬਚਾਅ ਨਹੀਂ ਕਰ ਸਕਦੀ, ਲੋਕਾਂ ਦਾ ਬਚਾਅ ਉਹਨੇ ਕੀ ਕਰਨਾ? ਤੁਸੀਂ ਸਮਝ ਸਕਦੇ ਹੋ ਕਿ ਇਹੋ ਜਿਹੀ ਸਰਕਾਰ 'ਚ ਕੋਈ ਬਚਾਅ ਹੋ ਸਕਦਾ? ਤੇ ਜਿੰਨਾ ਕੁ ਲੈ ਕੇ ਕੈਂਡੀਡੇਟ ਵੀ ਆਪ ਦਾ, ਉਹ ਵੀ ਵੇਖ ਲਓ। ਸੀਆਈਏ ਵਾਲਿਆਂ ਨੇ ਛੇ ਮਹੀਨਿਆਂ ਦਾ ਕਤਲ ਚੋਂ ਭੱਜਿਆ ਆਦਮੀ, ਬਹੁਤ ਸਾਰੀਆਂ ਸਰਕਾਰਾਂ 'ਚ ਤੁਹਾਡਾ ਦਾਸ ਵੀ ਚਾਰ ਮੁੱਖ ਮੰਤਰੀਆਂ ਨਾਲ ਸੇਵਾਦਾਰ ਰਿਹਾ। ਹੀਨੀਅਸ ਕ੍ਰਾਈਮ ਤਿੰਨ ਸੌ ਛੱਬੀ ਤੋਂ ਸੱਤ ਤਿੰਨ ਸੌ ਦੋ ਮੋਸਟ ਹੀਨੀਅਸ ਕ੍ਰਾਈਮ ਗਿਣਿਆ ਜਾਂਦਾ, ਜਿਹਦੀ ਫਾਂਸੀ ਤੱਕ ਜਿਹਦੀ ਸਜ਼ਾ। ਉਸ ਕੇਸ ਦੇ ਵਿੱਚ ਇੱਕ ਬੰਦਾ ਛੇ ਮਹੀਨਿਆਂ ਦਾ ਭੱਜਿਆ ਹੋਇਆ, ਸੀਆਈਏ ਨੂੰ ਗ੍ਰਿਫਤਾਰ ਕਰੇ ਤੇ ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਦਾ ਕਿਉਂਕਿ ਨਵਾਂ ਹੈ, ਇਹ ਪੁਲਿਸ ਤੇ ਪ੍ਰੈਸ਼ਰ ਪਾ ਕੇ ਉਸ ਬੰਦੇ ਨੂੰ ਸੀਆਈਏ ਚੋਂ ਛੁਡਵਾ ਦੇ। ਤੁਸੀਂ ਇਹਨਾਂ ਲੋਕਾਂ ਤੋਂ ਕੀ ਆਸ ਉਮੀਦ ਕਰ ਸਕਦੇ? ਤੁਸੀਂ ਸਮਝ ਸਕਦੇ ਹੋ ਕਿ ਇੱਕ ਸ਼ਰੀਫ ਆਦਮੀ ਦੀ ਕੋਈ ਜ਼ਿੰਦਗੀ ਮਹਿਫੂਜ਼ ਇਹਨਾਂ ਲੋਕਾਂ ਦੇ ਹੱਥ 'ਚ ਹੋ ਸਕਦੀ?
ਤੋ ਮੇਰੀ ਇੰਨੀ ਹੀ ਗੁਜ਼ਾਰਿਸ਼ ਹੈ, ਜੇ ਆ ਫਿਰੌਤੀਆਂ ਦੇ ਟੈਲੀਫੋਨ ਬੰਦ ਕਰਾਣੇ, ਜੇ ਇਸ ਦਹਿਸ਼ਤ ਤੋਂ ਨਿਕਲਣਾ। ਮੈਂ ਅੱਜ ਇੱਕ ਕਿਸੇ ਨੂੰ ਮਿਲਣ ਗਿਆ ਸੀ ਵੋਟਾਂ ਵਾਸਤੇ, ਮੈਂ ਉਹਨੂੰ ਆਇਡੈਂਟੀਫਾਈ ਨਹੀਂ ਕਰਨਾ ਚਾਹੁੰਦਾ। ਉਹਨਾਂ ਨੂੰ ਪੁੱਛਿਆ, ਚੰਗਾ ਭਲਾ ਬੰਦਾ ਸੀ, ਮੈਂ ਕਿਹਾ ਤੁਹਾਨੂੰ ਕਦੀ ਟੈਲੀਫੋਨ ਆਇਆ ਹੋਇਆ? ਭੈੜਾ ਪੈ ਗਿਆ ਮੈਨੂੰ ਦੱਸਣ ਤੋਂ। ਉਹਦੇ ਜਵਾਬ ਤੋਂ ਮੈਨੂੰ ਜਾਪਦਾ ਸੀ ਕਿ ਵਿਚਾਰਾ ਤਾਜ਼ਾ ਹੀ ਕੋਈ ਕਿਸ਼ਤ ਕੁਸ਼ਤ ਦੇ ਕੇ ਆਇਆ ਲੱਗਦਾ, ਮਾਯੂਸ ਜਿਹਾ ਬੜਾ ਸੀ। ਮੈਂ ਢਾਕਾ ਦੱਸਿਆ ਨਾ ਲਾਤਾ ਨਹੀਂ ਜੀ। ਉਹਦੇ ਨਾਲ ਇੱਕ ਨੌਜਵਾਨ ਮੁੰਡਾ ਬੈਠਾ ਸੀ, ਉਹ ਕਹਿੰਦਾ ਜੀ ਮੈਨੂੰ ਤੇ ਆਇਆ ਜੀ। ਮੈਂ ਕਿਹਾ ਸ਼ਾਇਦ ਇਹਨਾਂ ਦਾ ਬੇਟਾ ਹੀ ਨਾ ਹੋਵੇ। ਮੈਂ ਕਿਹਾ ਤੁਸੀਂ ਬੇਟੇ ਹੋ ਇਹਨਾਂ ਦੇ? ਕਹਿੰਦਾ ਨਹੀਂ ਜੀ, ਮੈਂ ਬੇਟਾ ਨਹੀਂ, ਮੈਂ ਵੀ ਕਾਰੋਬਾਰੀ ਹਾਂ, ਇਹਨਾਂ ਦੇ ਕਾਰੋਬਾਰ ਨਾਲ ਹੀ ਮੇਰਾ ਤਾਲੁਕ ਹੈ। ਕਹਿੰਦਾ ਜੀ ਦੋ ਵਾਰ ਪਿਛਲੇ ਮਹੀਨੇ 'ਚ ਇੱਕ ਵਾਰ ਮੈਂ ਗੱਡੀ ਤੇ ਸੀ, ਸੱਤ ਬੰਦਿਆਂ ਨੇ ਤਰਨਤਾਰਨ ਤੋਂ ਅੰਮ੍ਰਿਤਸਰ ਜਾਂਦੇ ਸੱਤ ਬੰਦਿਆਂ ਨੇ ਰਾਤ ਸੜਕ ਦੇ ਉੱਤੇ ਵੈਪਨਸ ਦੇ ਨਾਲ ਮੇਰੀ ਗੱਡੀ ਰੋਕ ਲਈ ਤੇ ਕਹਿੰਦਾ ਮੈਂ ਗੱਡੀ ਰੋਕ ਕੇ ਹੱਥੋਂ ਪਾਈ ਹੋਣ ਤੋਂ ਬਾਅਦ ਫਿਰ ਭਜਾ ਕੇ ਨਿਕਲੇ। ਇੱਕ ਵਾਰ ਕਹਿੰਦਾ ਮੈਨੂੰ ਮੋਟਰਸਾਈਕਲ ਨੂੰ ਪੈ ਗਏ। ਕੋਈ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕਾਂਗਰਸ ਹੀ ਮੇਰੇ ਵੀਰੋ, ਪੰਜਾਬ ਦੇ ਵਿੱਚ ਜਦੋਂ ਕਾਂਗਰਸ ਆਈ ਉਦੋਂ ਕਿਸਾਨ ਦਾ ਇੰਟਰਸਟ ਵੀ ਪ੍ਰੋਟੈਕਟ ਹੋਇਆ। ਵੇਖੋ ਤੁਸੀਂ ਕਿਸਾਨ ਭਰਾ ਬੈਠੇ ਹੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਕਣਕ ਤੇ ਸਾਰੀ ਚੁੱਕ ਲੈਂਦੇ, ਝੋਨੇ ਦੀ ਫਸਲ 'ਚ ਕੀ ਸਰਕਾਰ ਦੀਆਂ ਸਰਕਾਰਾਂ, ਜਦੋਂ ਕਾਂਗਰਸ ਦੀ ਸਰਕਾਰ ਸੀ ਅੜਤਾਲੀਆਂ ਘੰਟਿਆਂ ਤੁਹਾਡਾ ਝੋਨਾ ਨਹੀਂ ਚੁੱਕਦੇ ਰਿਹਾ, ਤੁਹਾਨੂੰ ਰੇਟ ਵੀ ਪੂਰਾ ਦਿੰਦੇ ਰਹੇ। ਸਹੀ ਹੈ ਕਿ ਨਹੀਂ ਸਰਦਾਰ? ਹੁਣ ਜਿੱਦਣ ਦੇ ਆਏ ਨੇ ਕੋਈ ਸਾਲ ਇਹੋ ਜਿਹਾ ਨਹੀਂ ਹੋਇਆ ਜਿੱਥੇ ਤਿੰਨ ਸੌ ਰੁਪਏ ਤੋਂ ਚਾਰ ਸੌ ਰੁਪਏ ਕੁਇੰਟਲ ਪਿੱਛੇ ਲੁੱਟ ਨਾ ਹੋਈ। ਅੱਜ ਦੇ ਦਿਨ ਝੋਨਾ ਸਾਢੇ ਤਿੰਨ ਸੌ ਤੋਂ ਸਾਢੇ ਚਾਰ ਸੌ ਰੁਪਏ ਕੁਇੰਟਲ ਦੀ ਲੁੱਟ ਹੋ ਰਹੀ। ਤੇ ਮੈਂ ਬੋਲਦੇ ਵੀ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਭਗਵੰਤ ਮਾਨ ਹੈ, ਇਹ ਇਸ ਕਿਸਮ ਦਾ ਕਲੇਹਣਾ ਬੰਦਾ, ਇਹ ਜਿੱਦਣ ਦਾ ਆਇਆ, ਪੁਰਾਣੇ ਵਕਤ ਪਿੰਡਾਂ 'ਚ ਤੁਸੀਂ ਵੇਖਿਆ ਹੋਣਾ, ਹਰ ਅੱਠਵੇਂ ਦਸਵੇਂ ਪਿੰਡ 'ਚ ਸਰਦਾਰ ਸਾਹਿਬ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜਿਹਨੂੰ ਬੜਾ ਮਨਹੂਸ ਕਿਹਾ ਜਾਂਦਾ। ਜੋ ਸਵੇਰੇ ਕੋਈ ਬੰਦਾ ਮੋਟਰਸਾਈਕਲ ਤੇ ਨਿਕਲਦਾ ਸੀ, ਜੇ ਪਿੰਡ ਦੀ ਫਿਰਨੀ ਤੇ ਉਹਨੇ ਮੱਥੇ ਲੱਗ ਜਾਣਾ, ਆਮ ਲੋਕਾਂ ਨੇ ਕਹਿਣਾ ਅੱਜ ਦਿਨ ਨਹੀਂ ਚੰਗਾ ਨਿਕਲਣਾ, ਕੋਈ ਨਾ ਕੋਈ ਵਾਪਰ ਜਾਣਾ ਭਾਣਾ, ਇੱਥੋਂ ਹੀ ਪਿੰਡ ਮੋੜ ਆਓ। ਇਹ ਜਿੱਦਣ ਦਾ ਪੰਜਾਬ ਚ ਆਇਆ ਕੋਈ ਸਾਲ ਹੀ ਨਹੀਂ ਟੱਪਿਆ ਜੋ ਪੰਜਾਬ ਡੁੱਬਿਆ ਨਹੀਂ। ਕੋਈ ਦੱਸੋ ਮੈਨੂੰ ਅੱਗੇ ਕੀ ਬਰਸਾਤਾਂ ਘੱਟ ਹੁੰਦੀਆਂ ਸੀ? ਅੱਜ ਸਰਦਾਰ ਸਾਹਿਬ ਜਿੱਥੇ ਬੱਤੀ ਤੋਂ ਤੇਤੀ ਕੁਇੰਟਲ ਪਰ ਕਿੱਲੇ ਦਾ ਝਾੜ ਸੀ ਸਾਡਾ ਝੋਨੇ ਦਾ, ਇੰਨਾ ਹੀ ਹੁੰਦਾ ਨਾ ਜੀ, ਬੱਤੀ, ਤੇਤੀ, ਚੌਂਤੀ ਤੱਕ ਵੀ ਹੁੰਦਾ, ਪੈਂਤੀ ਵੀ ਹੁੰਦਾ। ਕਿਸੇ ਦਾ ਵੀ ਘੱਟ ਤੋਂ ਘੱਟ ਵੀ ਨੁਕਸਾਨ ਦਸ ਕੁਇੰਟਲ ਦਾ ਹੋਇਆ, ਇੱਕ ਤੀਜਾ ਹਿੱਸਾ ਝੋਨਾ ਉੱਡ ਗਿਆ।
ਲੱਭਿਆ ਇਹਦੇ ਕੋਲ ਕੀ? ਇਹਨਾਂ ਦਾ ਕਿਰਦਾਰ ਵੇਖੋ, ਇਹਨਾਂ ਦੇ ਕੈਂਡੀਡੇਟਾਂ ਦਾ ਤੇ ਇਹਨਾਂ ਦੀ ਪਾਰਟੀ ਦਾ ਕਿਰਦਾਰ। ਇਸੇ ਹਰਮੀਤ ਸਿੰਘ ਨੂੰ ਕਹਿੰਦਾ ਸੀ ਕਿ ਅਸੀਂ ਇੱਥੇ ਜਦੋਂ ਨਸ਼ਾ ਮੁਕਾਵਾਂਗੇ, ਸਾਰਿਆਂ ਤੋਂ ਪਹਿਲੇ ਹਰਮੀਤ ਸਿੰਘ ਮੁਕਾਉਣਾ ਜ਼ਰੂਰੀ ਹੈ। ਇਹ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਦਾ, ਸਹੀ ਹੈ ਕਿ ਨਹੀਂ ਜੀ ਦੱਸੋ? ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਇਹਦਾ ਨਾਅਰਾ ਸੀ ਕਿ ਨਸ਼ਾ ਤਾਂ ਮੁੱਕੇਗਾ ਤੇ ਹਰਮੀਤ ਸਿੰਘ ਮੁੱਕੇਗਾ, ਤੇ ਅੱਜ ਉਹੀ ਹਰਮੀਤ ਸਿੰਘ ਭਗਵੰਤ ਮਾਨ ਜੀ ਤੁਸੀਂ ਕੈਂਡੀਡੇਟ ਬਣਾਤਾ ਲਿਆ, ਤਾਂ ਕਿਸ ਕਿਸਮ ਦੀ ਜਮਾਤ ਹੈ? ਮੈਂ ਕੇਜਰੀਵਾਲ ਸਾਹਿਬ ਨੂੰ ਕਿੰਨੀ ਵਾਰ ਪੁੱਛਿਆ, ਕੇਜਰੀਵਾਲ ਜੀ ਇੱਕ ਜਵਾਬ ਤੇ ਦਿਓ, ਉਹ ਤੁਸੀਂ ਪੰਜਾਬ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਾ ਹੈ? ਅਜੇ ਤੱਕ ਤੇ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੁਹਾਡੇ। ਦੁਪਹਿਰ ਦੇ ਦੋ ਵਜੇ ਤੇ ਸਿਰ ਸੁੱਟ ਦਿੰਦਾ। ਇੱਥੋਂ ਨਸ਼ਾ ਮੁਕਤ ਕੀ ਹੋਣਾ? ਇਸ ਪੁਲਿਸ ਨੂੰ ਕੰਟਰੋਲ ਕੌਣ ਕਰੇਗਾ? ਵੱਡੇ ਪੈਮਾਨੇ ਤੇ ਜਿੰਨੀ ਗੁੰਡਾਗਰਦੀ ਹੋ ਰਹੀ ਆ, ਗੈਂਗਸਟਰ ਰਾਜ, ਨਸ਼ੇ ਦਾ ਭਰਮਾਰ, ਗੁੰਡਾਗਰਦੀ, ਲੁੱਟ ਖਸੁੱਟ, ਇਹ ਸਾਰੀ ਜਿਹੜੀ ਇੱਥੋਂ ਦੀ ਪੁਲਿਸ ਹੈ ਪੰਜਾਬ ਦੀ, ਇਹ ਇਹਨਾਂ ਦੀ ਦੇਖ ਰੇਖ ਚ ਹੋ ਰਹੀ। ਤੁਸੀਂ ਸੋਚ ਸਕਦੇ ਹੋ ਕਿ ਲਾਰੈਂਸ ਬਿਸ਼ਨੋਈ ਮੋਹਾਲੀ ਤਰੀਕ ਤੇ ਆਏ, ਇਹਨਾਂ ਦਾ ਜਿਹੜਾ ਸਾਰਿਆਂ ਨਾਲੋਂ ਟੌਪ ਦਾ ਇੱਕ ਐਸਪੀ ਸੀ ਐਂਟੀ ਗੈਂਗਸਟਰ ਟਾਸਕ ਫੋਰਸ ਦਾ, ਜਿਹਦਾ ਕੰਮ ਸੀ ਉਹਨੂੰ ਵਾਪਸ ਜੇਲ੍ਹ 'ਚ ਪਹੁੰਚਾਉਣਾ, ਉਹਨੂੰ ਤੋਂ ਵੀਹ ਪੱਚੀ ਕਿਲੋਮੀਟਰ ਖਰੜ ਲੈ ਕੇ ਜਾਂਦਾ ਸੀ ਆਈਏ, ਆਪਣਾ ਟੈਲੀਫੋਨ ਕੱਢ ਕੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਦਾ ਇੰਟਰਵਿਊ ਕਰਾਉਂਦਾ। ਮੈਨੂੰ ਦੱਸੋ ਇੱਥੇ ਸਧਾਰਨ ਪੰਜਾਬੀਆਂ ਦਾ ਕੀ ਬਣਨਾ? ਇਹ ਪੰਜਾਬ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਰਾਜ ਆ ਲੈਣ ਦਿਓ ਕਾਂਗਰਸ ਦਾ, ਸਾਨੂੰ ਪਤਾ ਇਹਨਾਂ ਨੂੰ ਨਕੇਲ ਕਿਸ ਤਰ੍ਹਾਂ ਪਾਣੀ। ਇਸ ਪੁਲਿਸ ਨੂੰ ਨਕੇਲ ਕਾਂਗਰਸ ਦੀ ਲੀਡਰਸ਼ਿਪ ਤੋਂ ਬਿਨਾਂ ਨਾ ਪਹਿਲੇ ਪਈ ਨਾ ਹੁਣ ਪਈ। ਆ ਲੈਣ ਦਿਓ, ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਫਿਰੌਤੀ ਦਾ ਟੈਲੀਫੋਨ ਨਹੀਂ ਕਿਸੇ ਨੂੰ ਆਇਆ ਕਰੇਗਾ। ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਤੁਹਾਡੀ ਜ਼ਿੰਦਗੀ ਮਹਿਫੂਜ਼ ਕਰਨੀ, ਤੁਹਾਡੀ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਕਰਨੀ, ਸਾਡੇ ਦੁਕਾਨਦਾਰਾਂ ਦੀ ਕਾਰੋਬਾਰ ਮਹਿਫੂਜ਼ ਕਰਨਾ, ਸਾਡੇ ਗਰੀਬ ਵਰਗ ਦਾ, ਭਾਵੇਂ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ ਨੇ, ਸਾਡਾ ਕਿਸਾਨ ਹੈ, ਉਹਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਕਾਰੋਬਾਰ ਨੂੰ ਪ੍ਰੋਟੈਕਟ ਕਰਨਾ। ਤੇ ਆਉਂਦੇ ਟਾਈਮ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਤੇ ਆਪਣਾ ਵਾਹਗੇ ਦਾ ਬਾਰਡਰ ਵਪਾਰ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਪਹਿਲੇ ਜਿਹੜਾ ਸਿਲਕ ਰੂਟ ਸੀ, ਦਰੇ ਖਾਈਬਰ ਤੋਂ ਜਿਹੜਾ ਤੁਰਦਾ ਹੋਇਆ ਪਸ਼ਾਵਰ, ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ ਤੇ ਇੱਥੋਂ ਦਿੱਲੀ ਤੱਕ ਜਾਂਦਾ ਸੀ, ਇਹ ਵੀ ਖੁਲਾਵਾਂ। ਸਾਡੇ ਨੌਜਵਾਨ ਬੱਚਿਆਂ ਨੂੰ ਕਾਰੋਬਾਰ, ਮੇਰੇ ਵੀਰੋ, ਪੰਜਾਬ ਦੀ ਤਰੱਕੀ ਤੇ ਵਿਸ਼ੇਸ਼ ਤੌਰ ਸਾਡੀ ਬਾਰਡਰ ਬੈਲਟ ਦੀ ਤਰੱਕੀ ਤਾਂ ਹੋਏਗੀ ਜੇ ਕਾਰੋਬਾਰ ਖੁੱਲੇਗਾ।
ਸਾਰੀਆਂ ਟ੍ਰੇਡਿੰਗ ਹਾਊਸਸ ਹਿੰਦੁਸਤਾਨ ਦੀਆਂ ਵੱਡੀਆਂ ਕੰਪਨੀਆਂ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣ, ਸਾਰੀ ਇੰਡਸਟਰੀ ਇੱਥੇ ਆਏਗੀ, ਨੌਜਵਾਨਾਂ ਨੂੰ ਕੰਮ ਮਿਲੇਗਾ। ਬਾਹਰ ਵੀ ਜਿਹੜਾ ਸਾਡਾ ਨੌਜਵਾਨ ਗਿਆ ਉਹ ਵੀ ਇੱਥੇ ਆਪਣਾ ਦੂਜਾ ਕਾਰੋਬਾਰ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਸ਼ੁਰੂ ਕਰੇ। ਡਾਕਟਰ ਮਨਮੋਹਨ ਸਿੰਘ ਦਾ ਟਾਈਮ ਕਿੰਨੀ ਕੁ ਦੂਰ ਹੈ ਇਸ ਤੋਂ? ਅੱਜ ਦਸ ਬਾਰਾਂ ਸਾਲ ਪਹਿਲਾਂ ਡਾਕਟਰ ਸਾਹਿਬ ਦੇ ਟਾਈਮ ਤੇ ਕੱਲਾ ਵਪਾਰ ਨਾਲ ਦੇ ਦੇਸ਼ ਨਾਲ ਚੱਲਦਾ ਸੀ। ਮੈਂ ਨਾਲ ਦੇ ਦੇਸ਼ ਦੇ ਵਪਾਰ ਦੀ ਗੱਲ ਨਹੀਂ ਕਰਦਾ, ਮੈਂ ਏਸ਼ੀਆ ਨਾਲ ਕਰ ਰਿਹਾ, ਯੂਰਪ ਨਾਲ ਕਰ ਰਿਹਾ। ਡਾਕਟਰ ਸਾਹਿਬ ਦੇ ਟਾਈਮ ਤੇ ਵੀ ਆਲੂ ਇੱਥੋਂ ਜਾਂਦਾ ਸੀ, ਟਮਾਟਰ ਤੁਹਾਡਾ ਜਾਂਦਾ ਸੀ, ਮਟਰ ਇੱਥੋਂ ਜਾਂਦਾ ਸੀ, ਬਹੁਤ ਸਾਰੀਆਂ ਆਈਟਮਸ ਇੱਥੇ ਜਾਂਦੀਆਂ ਸੀ। ਪੰਜ ਪੰਜ ਸੌ ਟਰੱਕ ਰੋਜ਼ ਅੰਮ੍ਰਿਤਸਰ ਤੋਂ ਲੈ ਕੇ ਵਾਹਗੇ ਤੱਕ ਖੜਾ ਰਹਿੰਦਾ ਸੀ। ਗੰਡੀਵਿੰਡ ਵਾਲੀ ਸੜਕ ਸਾਰੀ ਭਰੀ ਹੁੰਦੀ ਹੈ, ਸਹੀ ਹੈ ਕਿ ਨਹੀਂ ਸਰਦਾਰ ਸਾਹਿਬ? ਤੁਸੀਂ ਜੇ ਵੇਖਿਆ ਜਾਏ ਤਾਂ ਬਾਹਰ ਖੜੀ ਕਰੋ ਕਿ ਪਤਾ ਤਾਂ ਲੱਗੇ ਲੋਕਾਂ ਨੂੰ। ਆਹ ਸਾਰਾ ਟੀਵੀ ਚੈਨਲ ਤੁਹਾਨੂੰ ਸਾਰਿਆਂ ਨੂੰ ਫੋਲੋ ਕਰ ਰਹੇ ਨੇ ਕਿ ਜੇ ਕੰਮ ਹੋ ਸਕਦਾ ਅਗਾਂਹ ਕਿਉਂ ਨਾ ਹੋਵੇ। ਇਸ ਖਿੱਤੇ ਦੀ ਤਰੱਕੀ ਸਰਦਾਰ ਸਾਹਿਬ ਕਦੋਂ ਹੋਈ? ਇਸ ਖਿੱਤੇ ਦੀ ਤਰੱਕੀ ਉਦੋਂ ਹੋਈ ਜਦੋਂ ਮਰਦੇ ਮੁਜਾਹਿਦ ਦਾ ਪ੍ਰਤਾਪ ਸਿੰਘ ਇੱਥੇ ਉੱਨੀ ਸੌ ਛਪੰਜਾ ਤੋਂ ਚੌਂਹਠ ਤੱਕ, ਡਾਕਟਰ ਮਨੋਹਰ ਸਿੰਘ ਗਿੱਲ ਇੱਥੇ ਸਨ, ਸਾਹਿਬ ਗੁਰਦਿਆਲ ਸਿੰਘ ਢਿੱਲੋਂ ਇੱਥੇ ਸਨ, ਸਾਹਿਬ ਬੂਟਾ ਸਿੰਘ ਜੀ ਇੱਥੇ ਸੀ। ਤੋ ਮੇਰੀ ਬੇਨਤੀ ਹੈ, ਬਹੁਤ ਕੋਲ ਆ ਸੀ ਆ, ਮੇਰੀ ਚੰਗੀ ਤਰ੍ਹਾਂ ਕਮਰ ਕਸੇ ਕਰ ਲਓ ਭਰਾਓ। ਇੰਟੈਲੀਜੈਂਸ ਦੀਆਂ ਰਿਪੋਰਟਾਂ ਦੇ ਮੁਤਾਬਕ ਕਾਂਗਰਸ ਬਿਲਕੁਲ ਇਸ ਟਾਈਮ ਕਾਮਯਾਬੀ ਦੇ ਨੇੜੇ। ਗੁਰੂ ਆ ਪਿੱਛੋਂ ਸਲਿੱਪ ਘੱਲੀ ਹੈ ਭਲਾਈਪੁਰ ਸਾਹਿਬ ਨੇ, ਬਿਲਕੁਲ ਸਹੀ ਹੈ। ਮੈਂ ਤੁਹਾਨੂੰ ਥੋੜਾ ਜਿਹਾ ਇੱਥੇ ਇੱਕ ਬਹੁਤ ਇੰਟਰਸਟਿੰਗ ਫੈਕਟ ਹੈ ਜਿਹੜੇ ਲੋਕਾਂ ਨੂੰ ਪਤਾ ਨਹੀਂ। ਸਾਹਿਬ ਮਨੋਹਰ ਸਿੰਘ ਗਿੱਲ ਸਹੀ ਮਾਇਨੇ ਦੇ ਵਿੱਚ ਪਹਿਲੇ ਹੱਥੋਂ ਬਾਦਲ ਦੇ ਬਹੁਤ ਨੇੜੇ ਸੀ, ਇਹ ਪਰਿਵਾਰ ਵੀ ਬਾਦਲ ਦੇ ਨੇੜੇ ਹੁੰਦਾ ਸੀ। ਇਹਦਾ ਪ੍ਰਿੰਸੀਪਲ ਸੈਕਟਰੀ ਸੀ ਸਾਹਿਬ ਮਨੋਹਰ ਸਿੰਘ ਜੋ ਚੀਫ ਮਿਨਿਸਟਰ ਸੀ। ਉੱਨੀ ਸੌ ਆ ਤਕਰੀਬਨ ਜਿਹੜੀ ਪਹਿਲੀਆਂ ਸਰਕਾਰਾਂ ਸੀ, ਸਾਹਿਬ ਪ੍ਰਕਾਸ਼ ਸਿੰਘ ਦਾ ਇਹ ਪ੍ਰਿੰਸੀਪਲ ਸੈਕਟਰੀ ਸੀ। ਸਾਡੀ ਸਰਕਾਰ ਆਈ, ਬੀਬੀ ਰਜਿੰਦਰ ਕੌਰ ਭੱਠਲ ਜੀ ਜਦੋਂ ਮੁੱਖ ਮੰਤਰੀ ਬਣੇ, ਸਰਕਾਰ ਦੇ ਛੇ ਮਹੀਨੇ ਰਹਿ ਗਏ। ਬਹੁਤ ਸਾਰੇ ਸਾਹਿਬ ਗੁਰਕੀਰਤ ਸਿੰਘ ਜੀ ਫੈਸਲੇ ਪੰਜਾਬ ਪੱਖੀ ਰੋਜ਼ ਅਸੀਂ ਸ਼ੁਰੂ ਕੀਤੇ ਕਰਨੇ। ਪ੍ਰਕਾਸ਼ ਸਿੰਘ ਬਾਦਲ ਨੇ ਸਾਹਿਬ ਮਨੋਹਰ ਸਿੰਘ ਗਿੱਲ ਨੂੰ, ਇਹ ਉਦੋਂ ਤੱਕ ਚੀਫ ਇਲੈਕਸ਼ਨ ਕਮਿਸ਼ਨਰ ਹਿੰਦੁਸਤਾਨ ਬਣ ਗਏ ਸੀ, ਉਹਨਾਂ ਨੂੰ ਬੇਨਤੀ ਕੀਤੀ, ਗਿੱਲ ਸਾਹਿਬ ਜਿਸ ਹਿਸਾਬ ਨਾਲ ਪ੍ਰੋ ਪੰਜਾਬ ਪ੍ਰੋ ਪੀਪਲ ਫੈਸਲੇ ਸ਼ੁਰੂ ਕਰਤੇ ਕਾਂਗਰਸ ਨੇ, ਸਾਡਾ ਮੁਕਾਬਲਾ ਦਿਨੋਂ ਦਿਨ ਟਫ ਹੁੰਦਾ ਜਾ ਰਿਹਾ, ਮੁਕਾਬਲਾ ਹੋਈ ਜਾ ਰਿਹਾ। ਤੁਸੀਂ ਇੱਕ ਮੇਰੇ ਤੇ ਤੇਰੇ ਕੋਲ ਪਾਵਰਸ ਹੈ, ਇਲੈਕਸ਼ਨ ਕਮਿਸ਼ਨ ਕੋਲ ਪਾਵਰ ਹੈ ਕਿ ਜਦੋਂ ਇਲੈਕਸ਼ਨ 'ਚ ਛੇ ਮਹੀਨੇ ਰਹਿ ਜਾਣ, ਉਹ ਕਿਸੇ ਟਾਈਮ ਵੀ ਮਹੀਨਾ ਦੋ ਮਹੀਨੇ ਅੱਗੇ ਜਾਂ ਪਿੱਛੇ, ਟਰਮ ਖਤਮ ਹੋਣ ਤੱਕ ਨਹੀਂ, ਪੰਜ ਸਾਲ ਦੇ ਵਿੱਚ ਵਿੱਚ ਉਹ ਕਹਿੰਦਾ ਵੀ ਮਹੀਨਾ ਦੋ ਮਹੀਨੇ ਇਲੈਕਸ਼ਨ ਪਹਿਲੇ ਕਰਾ ਸਕਦਾ। ਸਾਡੀ ਤਿੰਨ ਮਹੀਨੇ ਐਡਵਾਂਸ ਕਰ ਦਿੱਤੀ ਇਲੈਕਸ਼ਨ। ਸਾਹਿਬ ਮਨੋਹਰ ਸਿੰਘ ਗਿੱਲ ਨੇ ਬਾਦਲ ਦੇ ਕਹਿਣ ਤੇ ਤਿੰਨ ਮਹੀਨੇ। ਇੱਕ ਬੇਨਤੀ ਉਹਨੇ ਜ਼ਰੂਰ ਕੀਤੀ, ਇੱਕ ਸ਼ਰਤ ਬਣਾਈ ਬਾਦਲ ਨੂੰ ਕਿ ਬਾਦਲ ਸਾਹਿਬ, ਮੈਂ ਇਹ ਕੰਮ ਤੁਹਾਡਾ ਕਰ ਦਿੰਦਾ, ਇੱਕ ਮੇਰਾ ਕਰੋਗੇ? ਤੇ ਬਾਦਲ ਸਾਹਿਬ ਨੇ ਕਿਹਾ, ਕੋਈ ਗੱਲ ਹੀ ਨਹੀਂ ਗਿੱਲ ਸਾਹਿਬ, ਤੁਸੀਂ ਹੁਕਮ ਕਰੋ। ਕਹਿੰਦਾ, ਮੈਂ ਚਾਹਨਾ ਤਰਨਤਾਰਨ ਦਾ ਜ਼ਿਲ੍ਹਾ, ਇਹ ਤੁਹਾਡੀ ਸਰਕਾਰ ਆਂਦੀ ਅੰਮ੍ਰਿਤਸਰ ਤੋਂ ਵੱਖ ਕਰਕੇ ਇਹਨੂੰ ਜ਼ਿਲ੍ਹਾ ਡਿਕਲੇਅਰ ਕਰਨਾ, ਮੈਂ ਤਿੰਨ ਮਹੀਨੇ ਤੁਹਾਡਾ ਸਾਥ ਦੇਣਾ, ਤੁਸੀਂ ਮੇਰਾ ਸਾਥ। ਇਲੈਕਸ਼ਨ ਹੋ ਗਈ, ਬਾਦਲ ਸਾਹਿਬ ਮੁੱਖ ਮੰਤਰੀ ਬਣ ਗਏ, ਅਸੀਂ ਆਪੋਜੀਸ਼ਨ ਚ ਆ ਗਏ। ਮਨੋਹਰ ਸਿੰਘ ਗਿੱਲ ਨੇ ਬਾਦਲ ਸਾਹਿਬ ਨੂੰ ਕਿਹਾ ਵਾਅਦਾ ਆਪਣਾ ਪੂਰਾ ਕਰਨ ਨੂੰ। ਅਫਸਰਾਂ ਨੇ ਦੱਸਣਾ ਸ਼ੁਰੂ ਕਰ ਦਿੱਤਾ ਕਿ ਜੇ ਨਵਾਂ ਜ਼ਿਲ੍ਹਾ ਬਣ ਗਿਆ ਜੀ, ਡੇਢ ਸੌ ਕਰੋੜ ਤੋਂ ਦੋ ਸੌ ਕਰੋੜ ਰੁਪਇਆ ਸਾਲਾਨਾ ਖਰਚਾ ਵੱਧ ਜਾਣਾ ਪੰਜਾਬ ਦੇ ਖਜ਼ਾਨੇ ਤੇ। ਨਵਾਂ ਜ਼ਿਲ੍ਹਾ ਬਣਾਵਾਂਗੇ, ਬਿਲਡਿੰਗਸ ਬਣ ਗਈਆਂ, ਸਾਰੇ ਦਫ਼ਤਰ ਸ਼ਿਫਟ ਹੋਣਗੇ, ਖਰਚਾ ਵਧਣਾ। ਅਖੀਰ ਹੋਇਆ ਕੀ ਕਿ ਉਹ ਨੇਪਰੇ ਨਹੀਂ ਚਾੜ੍ਹੇ। ਬੜੇ ਮਨ ਦੇ ਵਿੱਚ ਸਰ ਮਨੋਹਰ ਸਿੰਘ ਗਿੱਲ ਦੇ ਗੱਲ ਆਈ ਕਿ ਦਾਅ ਮੈਨੂੰ ਲਾ ਗਿਆ, ਮੇਰੇ ਕੋਲ ਫੈਸਲਾ ਵੀ ਕਰਾ ਗਿਆ, ਕੰਮ ਵੀ ਇਹਨੇ ਆਪਣਾ ਸਵਾਰ ਲਿਆ, ਮੇਰਾ ਕੀਤਾ ਕੁਝ ਨਹੀਂ। ਉਦੋਂ ਫਿਰ ਮਨੋਹਰ ਸਿੰਘ ਗਿੱਲ ਨੇ ਡਾਕਟਰ ਮਨਮੋਹਨ ਸਿੰਘ, ਇਹ ਜਦੋਂ ਖਾਲਸਾ ਕਾਲਜ ਚ ਪੜ੍ਹਦੇ ਸੀ, ਡਾਕਟਰ ਮਨਮੋਹਨ ਸਿੰਘ ਜੀ ਹਿੰਦੂ ਕਾਲਜ ਦੇ ਵਿੱਚ ਟੀਚਰ ਸਨ, ਪ੍ਰੋਫੈਸਰ ਸਨ। ਇਹਨਾਂ ਨਾਲ ਰਾਬਤਾ ਕਿਆ ਕਾਇਮ ਕੀਤਾ। ਤੁਹਾਨੂੰ ਪਤਾ ਹੈ ਵੀ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸਿਜ਼ ਦੇ ਅਫਸਰ ਸਨ, ਡਾਕਟਰ ਸਾਹਿਬ ਵੀ ਇੰਡੀਅਨ ਰੈਵਨਿਊ ਸਰਵਿਸਿਜ਼ ਤੋਂ ਆਏ ਸਨ। ਤਾਲਮੇਲ ਹੈ ਸੀ, ਦੋਨੋਂ ਇਸੇ ਖਿੱਤੇ ਦੇ ਸਨ। ਉਹਨਾਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨਾਲ ਗੱਲ ਕੀਤੀ, ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਡਾਕਟਰ ਸਾਹਿਬ ਦੀ, ਰਾਜ ਸਭਾ ਦਾ ਮੈਂਬਰ ਬਣਾਇਆ, ਹਿੰਦੁਸਤਾਨ ਦਾ ਮੰਤਰੀ ਬਣਾਇਆ ਸਰਕਾਰ ਦਾ। ਫਿਰ ਮਨੋਹਰ ਸਿੰਘ ਗਿੱਲ ਉਹਨਾਂ ਨੇ ਜ਼ਿਲ੍ਹਾ ਵੀ ਬਣਵਾਇਆ, ਬਣਾਇਆ ਸਾਡੀ ਸਰਕਾਰ ਸੀ, ਤੁਹਾਡਾ ਦਾਸ ਵੀ ਉਦੋਂ ਇੱਥੇ ਸੀ। ਸੈਣੀ ਸਾਹਿਬ ਦੇ ਫਾਦਰ ਵੀ ਮੇਰੇ ਨਾਲ ਸਨ, ਅਸੀਂ ਉਸੇ ਕੈਬਨਿਟ ਦੇ ਵਿੱਚ ਸੀ ਜਦੋਂ ਅਸੀਂ ਇੱਥੇ ਆ ਕੇ ਕੈਪਟਨ ਆਇਆ ਸਾਡੇ ਨਾਲ, ਮੁੱਖ ਮੰਤਰੀ ਸੀ, ਇੱਥੇ ਹੀ ਜ਼ਿਲ੍ਹਾ ਡਿਕਲੇਅਰ ਕੀਤਾ। ਅੱਜ ਇਹ ਤਰੱਕੀ ਵੀ, ਅੱਜ ਮੂੰਹ ਕੋਈ ਚਿਹਰਾ ਨਿਕਲਿਆ ਤਰਨਤਾਰਨ ਦਾ ਤੇ ਕਾਂਗਰਸ ਨੇ ਬਣਾਇਆ। ਅੱਜ ਪੱਟੀ ਹਲਕੇ ਦੇ ਵਿੱਚ ਡੇਢ ਸੌ ਕਰੋੜ ਰੁਪਈਆ ਲਾ ਕੇ ਇੱਕ ਬਹੁਤ ਵੱਡੀ ਅਕੈਡਮੀ, ਉੱਥੇ ਅਸੀਂ ਲਾਅ ਕਾਲਜ ਉੱਥੇ ਬਣਾ ਰਹੇ। ਬਹੁਤ ਕੁਝ ਇਸ ਏਰੀਏ ਦੇ ਵਿੱਚ ਆਣਾ ਹੈ ਤੇ ਬਹੁਤ ਕੁਝ ਅਸੀਂ ਦੇਵਾਂਗੇ। ਪਹਿਲੇ ਵੀ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਮੇਰੇ ਵੀਰੋ ਕਾਂਗਰਸ ਦੀ ਦੇਣ, ਐਵੇਂ ਨਹੀਂ ਸ਼ੁਰੂ ਹੋਏ। ਅਸੀਂ ਵੀ ਉਹਨਾਂ ਦਿਨਾਂ 'ਚ ਭਰ ਜਵਾਨੀ ਵਿੱਚ ਸੀ, ਨੁਕਸਾਨ ਅਸੀਂ ਆਪਣੇ ਪਰਿਵਾਰਾਂ ਦਾ ਝੱਲਿਆ ਸੀ। ਅਸੀਂ ਸਹੀ ਮਾਇਨੇ ਦੇ ਵਿੱਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਹਾਂ, ਮੇਰੇ ਦਿਲ ਤੇ ਦਿਮਾਗ ਸੀ ਕਿ ਅਸੀਂ ਆਪਣੇ ਹੁੰਦਿਆਂ ਪੰਜਾਬ ਨਾਰਮਲਾਈਜ਼ ਨਹੀਂ ਵੇਖਣਾ।
ਭੰਗੜੇ ਵੀ ਪਏ, ਗਿੱਧੇ ਵੀ ਪਏ, ਵਿਆਹਾਂ ਤੇ ਡੀਜੇ ਵੀ ਚੱਲਦੇ ਵੇਖੇ, ਕਾਲੀਆਂ ਵੀ ਕੱਟ ਕੇ ਲੋਕ ਸੁਚੱਜੇ ਢੰਗ ਨਾਲ ਰਹਿਣ ਲੱਗ ਪਏ। ਤੋ ਮੇਰੇ ਵੀਰੋ, ਹੱਥ ਜੋੜ ਕੇ ਗੁਜ਼ਾਰਿਸ਼ ਹੈ, ਆਹ ਸੰਦੇਸ਼ ਸਤਾਈ ਵਾਸਤੇ ਬਹੁਤ ਜ਼ਰੂਰੀ। ਸਤਾਈ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ, ਝਾੜੂ ਦਾ ਮਾਂਜਾ ਝਾੜੂ ਨਾਲ ਹੀ ਲਾਣਾ। ਬਟ ਉਸ ਤੋਂ ਪਹਿਲੇ ਇੱਕ ਸਾਲ ਹੋਰ ਸਾਰਿਆਂ ਦੀ ਜਾਨ ਸੁਰਖਰੂ ਹੋ ਜਾਏਗੀ। ਜਿਸ ਤਰ੍ਹਾਂ ਤੁਹਾਡੇ ਪਰਿਵਾਰ ਨੇ ਬਲਜੀਤ ਸਿੰਘ ਮੁਸ਼ਕਲ ਝੱਲੀ ਹੈ, ਜੇ ਐਤਕੀ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਤੁਸੀਂ ਤਗੜੇ ਹੋ ਕੇ ਕਮਰ ਕੱਸੇ ਕਰੋ, ਕਰਨ ਬੁਰਜ ਨੂੰ ਆਪਾਂ ਜਿਤਾ ਸਕੀਏ, ਇਹ ਸਰਕਾਰ ਫਿਰ ਪੰਜ ਸਾਲ ਵਿੱਚ ਛੇਆਂ ਦੀ ਆਪਣੀ ਹੋ ਜਾਣੀ। ਇੱਕ ਸਾਲ ਐਡਵਾਂਸ ਸੀ, ਜਿਸ ਤਰ੍ਹਾਂ ਹੁਣ ਮੈਂ ਤੁਹਾਡਾ ਕੰਮ ਕਰਾਇਆ, ਤੁਹਾਡੇ ਬਕਾਇਆ ਕੰਮ ਹੀ ਵੇਖੋ ਸਪੀਡ ਕਿੰਨੀ ਨਾ ਹੁੰਦੀ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਮਸ਼ਕੂਰ ਹਾਂ ਤੇ ਮੈਨੂੰ ਪੂਰਨ ਆਸ ਹੈ। ਕਹਿੰਦੇ ਧਰਮ ਧੜਾ ਜਿਹੜਾ ਉਹ ਧਰਮ ਨਾਲੋਂ ਵੀ ਪਿਆਰਾ। ਹੁਣ ਤਗੜੇ ਹੋ ਕੇ ਕਮਰ ਕੱਸੇ ਕਰਕੇ ਰਿਜ਼ਲਟ ਵਿਖਾਓ ਸਾਨੂੰ, ਤੇ ਜਿਹਨੇ ਮਾਂ ਦੀ ਪਿੱਠ ਛੁਰਾ ਮਾਰਿਆ ਉਹ ਵੀ ਛੱਡ ਕੇ ਗਿਆ, ਉਹਨੂੰ ਵੀ ਸਮਝ ਆ ਜਾਏ। ਤੇ ਮੈਂ ਤੁਹਾਨੂੰ ਯਕੀਨ ਦਿਵਾਨਾ, ਵਾਰੀ ਸਾਡੀ ਆ ਜਾਣ ਤੋਂ ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਦੇ ਨਾਲ ਧਰੋਹ ਕਮਾਇਆ, ਉਹਨਾਂ ਨੂੰ ਵੱਡੀ ਕੀਮਤ ਅਦਾ ਕਰਨੀ ਪਏਗੀ। ਇੰਨੀ ਗੱਲ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਸਮਝ ਵੀ ਆ ਜਾਏਗੀ ਮੈਂ ਕਹਿ ਕੀ ਰਿਹਾ। ਆਪਣੀ ਤਿਆਰੀ ਉਹ ਰੱਖਣ ਕਰਾਂਗਾ ਕਿ ਸਾਡੇ ਤਰਨਤਾਰਨ ਦਾ ਵੋਟਰ ਬਹੁਤ ਸੂਝਵਾਨ ਹੈ, ਸਿਆਣਾ ਹੈ ਤੇ ਸੁਚੱਜਾ ਫੈਸਲਾ ਲਏਗਾ।